ਆਉਂਦਾ ਮੇਰਾ ਸੂਰਮਾ ਭਰਾ, ਆ ਕੇ ਕਰੂਗਾ ਤੈਨੂੰ ਸਿੱਧਾ।
ਉਹ ਤੂੰ ਕੰਮ ਕਰ ਕੰਮ ਆਪਦਾ।
ਕਿੱਥੇ ਕੁ ਰਹਿ ਗਿਆ? ਹਜੇ ਤੱਕ ਆਇਆ ਹੀ ਨਹੀਂ। ਲੈ ਉਹਦਾ ਹੀ ਫੋਨ ਆ ਗਿਆ। ਹਾਂ ਵੀਰੇ।
ਭੈਣੇ, ਮੈਨੂੰ ਬੇਬੇ ਨੇ ਕਿਹਾ ਵੀ ਭੈਣ ਘਰੇ ਜਦੋਂ ਵੀ ਜਾਏਗਾ ਨਾ, ਕਦੇ ਵੀ ਖਾਲੀ ਹੱਥ ਨਾ ਜਾਈਂ, ਤਾਂ ਕਰਕੇ ਮੈਨੂੰ 500 ਰੁਪਇਆ ਹੋਰ ਗੂਗਲ ਪੇ ਕਰ, ਮੈਂ ਤੇਰੇ ਵਾਸਤੇ ਕੇਲੇ ਫਲੀਆਂ ਲੈ ਕੇ ਆਉਂਗਾ।
ਵੇ ਇੱਥੇ ਲੜਾਈ ਹੋਈ ਜਾਂਦੀ ਹੈ, ਤੈਨੂੰ ਫਲ ਫਲੂਟਾਂ ਦੀ ਪਈ ਆ। ਚੁੱਪ ਕਰਕੇ ਤੂੰ ਆਈਂ ਆ ਜਾ।
ਨਾ ਨਾ ਭੈਣੇ, ਇਹ ਤਾਂ ਮੇਰੇ ਅਸੂਲਾਂ ਦੇ ਖਿਲਾਫ ਹੋ ਜਾਊਗਾ। ਤੇਰੇ ਘਰੇ ਖਾਲੀ ਹੱਥ ਆਉਂਦਾ ਮੈਂ ਸੋਹਣਾ ਲੱਗਦਾ? ਇਦੋਂ ਤਾਂ ਫਿਰ ਮੈਂ ਉਹਨੂੰ ਰਹਿਣ ਹੀ ਦਿੰਨਾ।
ਚੰਗਾ ਲੈ ਪਾ ਦਿੰਨੀ ਆ, ਪਰ ਛੇਤੀ ਆ ਜੀਂ।
<laughs> ਉਹ ਕੀ ਗੱਲ, ਆਇਆ ਨਹੀਂ ਤੇਰਾ ਭਰਾ, ਭੈਣ ਦਾ ਫੁੱਫੜ?
ਵੀਰੇ, ਤੂੰ ਛੇਤੀ ਆ ਜਾ, ਹੁਣ ਇਹਨੇ ਤੈਨੂੰ ਇੰਨੀ ਗੰਦੀ ਗਾਲ ਕੱਢੀ ਹੈ ਨਾ, ਮੈਥੋਂ ਸੁਣੀ ਹੀ ਨਹੀਂ ਗਈ, ਮੈਂ ਤਾਂ ਆਪਦੀਆਂ ਅੱਖਾਂ ਤੇ ਹੱਥ ਰੱਖ ਲਿਆ।
ਭੈਣੇ, ਜਿਹੜਾ ਬੰਦਾ ਮੈਨੂੰ ਸ਼ਰੇਆਮ ਗਾਲਾਂ ਕੱਢਦਾ, ਮੈਂ ਤਾਂ ਇਹੋ ਜਿਹੇ ਬੰਦੇ ਤੇ ਉਹੀ ਨਹੀਂ ਮੂੰਹ ਲੱਗਦਾ, ਮੈਂ ਨਹੀਂ ਆਉਂਦਾ ਹੁੰਦਾ।
ਵੇ ਆ ਜਾ ਵੀਰ ਬਣ ਕੇ, ਐਂ ਕਾਹਤੋਂ ਕਰਦਾ ਹੈ? ਮੇਰੀ ਇੱਜ਼ਤ ਦਾ ਸਵਾਲ ਹੈ।
ਕੀ ਗੱਲ, ਮੇਰੀ ਕੋਈ ਇੱਜ਼ਤ ਨਹੀਂ ਹੈਗੀ? ਮੈਂ ਨਹੀਂ ਆਉਂਦਾ ਹੁੰਦਾ।
ਚਲ ਐਂ ਕਰ, ਜਿਹੜੇ ਮੈਂ ਤੈਨੂੰ ਪੈਸੇ ਪਾਏ ਨੇ ਉਹ ਵਾਪਸ ਕਰ ਫਿਰ।
ਕੋਈ ਨਾ, ਤੇਰੇ ਪੈਸੇ ਮੈਂ ਆਪਦੇ ਖਾਤੇ 'ਚ ਲਿਖ ਲਏ, ਆਪਾਂ ਅਗਲੇ ਜਨਮ 'ਚ ਸਮਝ ਲਾਂਗੇ।